ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵੰਸ਼ ਵਿੱਚੋਂ ਬਾਬਾ ਲਾਜਪਤ ਬੇਦੀ ਸਤਾਰ੍ਹਵੀਂ ਸਦੀ ਦੇ ਅੱਧ ਵਿੱਚ ਸ਼੍ਰੀ ਨਨਕਾਣਾ ਸਾਹਿਬ ਆਏ ਅਤੇ ਉਸ ਨੇ ਇਸ ਪਵਿੱਤਰ ਜਨਮ ਸਥਾਨ ਤੇ ਇੱਕ ਪਾਠ ਪੂਜਾ ਕਰਵਾਈ। ਹੌਲੀ-ਹੌਲੀ ਸ਼੍ਰੀ ਨਨਕਾਣਾ ਸਾਹਿਬ ਵਿੱਚ ਗੁਰੂ ਨਾਨਕ ਦੇਵ ਜੀ ਦੀ ਪਵਿੱਤਰ ਯਾਦ ਵਿੱਚ ਬਾਕੀ ਦੇ ਗੁਰਦੁਆਰਾ ਸਾਹਿਬ ਵੀ ਸਥਾਪਿਤ ਕੀਤੇ ਗਏ। ਸਭ ਗੁਰਦੁਆਰਿਆਂ ਦੀ ਦੇਖਭਾਲ ਲਈ ਇੱਕ ਉਦਾਸੀ ਸਾਧੂ ਰਾਮ ਨੂੰ ਨਿਯੁਕਤ ਕੀਤਾ ਗਿਆ ਤੇ ਉਸ ਦੀ ਸਹਾਇਤਾ ਲਈ ਭਾਈ ਦੂਨੀ ਚੰਦ ਅਤੇ ਭਾਈ ਨੱਥਾ ਸਿੰਘ ਨੂੰ ਵੀ ਨਿਯੁਕਤ ਕੀਤਾ ਗਿਆ। ਇਹਨਾਂ ਸਾਧੂਆਂ ਦੀ ਔਲਾਦ ਹੀ ਹੌਲੀ-ਹੌਲੀ ਇੱਕ ਦੂਸਰੇ ਤੋਂ ਬਾਅਦ ਇਹਨਾਂ ਪਵਿੱਤਰ ਸਥਾਨਾਂ ਦੀ ਸੇਵਾ ਕਰਦੀ ਰਹੀ। ਬਾਅਦ ਵਿੱਚ ਇਹਨਾਂ ਲੋਕਾਂ ਨੇ ਹੀ ਇਸ ਪਵਿੱਤਰ ਸਥਾਨਾਂ ਉੱਤੇ ਕਬਜ਼ਾ ਕਰਨਾ ਸ਼ੁਰੂ ਕਰ ਦਿੱਤਾ। ਉਹ ਇਸ ਪਵਿੱਤਰ ਸਥਾਨਾਂ ਨੂੰ ਆਪਣੀ ਨਿੱਜੀ ਸੰਪਤੀ ਸਮਝਣ ਲੱਗ ਗਏ। ਵੇਲਾ ਲੰਘਦਾ ਗਿਆ ਅਤੇ ਇਸੇ ਹੀ ਵੰਸ਼ ਵਿੱਚੋਂ ਕਈ ਮਹੰਤ ਇਹੋ ਜਿਹੇ ਵੀ ਨਿਕਲੇ ਜੋ ਕਿ ਬਹੁਤ ਸਾਰੇ ਸ਼ਰਾਬੀ, ਬਦਚਲਣ ਤੇ ਵੈਲੀ ਸੀ ਅਤੇ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦਾ ਡਰ ਹੀ ਲਾਹ ਦਿੱਤਾ। ਇੱਕ ਸਮਾਂ ਉਹ ਵੀ ਆਇਆ ਕਿ ਜਦ ਇਸ ਪਵਿੱਤਰ ਸਥਾਨ ਦੀ ਗੱਦੀ ਨਰੈਣ ਦਾਸ ਮਹੰਤ ਨੇ ਸੰਭਾਲ ਲਈ ਅਤੇ ਉਹ ਆਪਣੇ ਪਹਿਲਾਂ ਮਹੰਤਾਂ ਵਾਂਗ ਹੀ ਕੁਰਕੰਮੀ, ਸ਼ਰਾਬੀ ਤੇ ਬਦਚਲਣੀ ਸੀ। ਅਗਸਤ ਉੱਨੀ ਸੌ ਬਾਰਾਂ ਇੱਕ ਅਜਿਹਾ ਦਿਨ ਸੀ ਕਿ ਜਦ ਇਸ ਮਹੰਤ ਨੇ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਜਨਮ ਸਥਾਨ ਤੇ ਗੰਦੇ ਮੰਦੇ ਗੀਤ ਸੁਣਾਏ ਅਤੇ ਨਾਚ ਗਾਣਾ ਵੀ ਕਰਵਾਇਆ। ਇਸ ਸਭ ਨੂੰ ਦੇਖਦੇ ਹੋਏ ਸਿੱਖਾਂ ਨੇ ਇਸ ਉੱਪਰ ਸਿੱਖ ਅਖਬਾਰਾਂ ਰਾਹੀਂ ਆਵਾਜ਼ ਚੁੱਕੀ ਅਤੇ ਸਿੱਖ ਸਭਾਵਾਂ ਤੇ ਮਤੇ ਵੀ ਪਾਸ ਕੀਤੇ ਕਿ ਸਰਕਾਰ ਇਸ ਨੀਚ ਮਹੰਤ ਨੂੰ ਤੁਰੰਤ ਹੀ ਇਸ ਪਵਿੱਤਰ ਸਥਾਨ ਤੋਂ ਹਟਾ ਦੇਵੇ। ਪਰ ਅੰਗਰੇਜ਼ ਸਰਕਾਰ ਤਾਂ ਉਸ ਸਮੇਂ ਧਰਮ ਸਥਾਨਾਂ ਨੂੰ ਮਹੰਤਾਂ ਤੇ ਪੁਜਾਰੀਆਂ ਦੇ ਕਬਜ਼ੇ ਵਿੱਚ ਹੀ ਰੱਖਣਾ ਚਾਹੁੰਦੀ ਸੀ। ਦਰਅਸਲ ਅੰਗਰੇਜ਼ ਸਰਕਾਰ ਉਸ ਸਮੇਂ ਬਹੁਤ ਸਾਰੇ ਨੀਚ ਕੰਮ ਇਹਨਾਂ ਹੀ ਨੀਚ ਮਹੰਤਾਂ ਤੋਂ ਹੀ ਕਰਵਾਉਂਦੀ।